ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀਓ ਤੇ ਵਿਗਿਆਨੀਓ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾਖਲਿਆਂ ਦੀ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ। ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੈ, ਅਸੀਂ ਉਹ ਦੱਸਣਾ ਚਾਹੁੰਦੇ ਹਾਂ, ਕਿਉਂਕਿ ਸਾਰੇ ਜਿਹੜੇ ਪ੍ਰੋਸਪੈਕਟ ਨੇ ਕਿ ਉਹ ਦੂਰ ਦੁਰੇਡੇ ਜਿਹੜੇ ਬੈਠੇ ਨੇ ਬੰਦੇ, ਉਹ ਆਨਲਾਈਨ ਹੀ ਅਪਲਾਈ ਕਰ ਸਕਦੇ ਨੇ। ਜੋ ਇੱਕ ਮੈਕੈਨਿਜ਼ਮ, ਜੋ ਸਿਸਟਮ ਡਿਵੈਲਪ ਕੀਤਾ ਹੈ, ਉਹਦੇ ਤੋਂ ਸਾਡੇ ਨਾਲ ਹੈ। ਉਦੋਂ ਤੋਂ ਸਾਰਾ ਕੁਝ ਦੱਸਣਗੇ ਵੀ ਇਹ ਮੈਕੈਨਿਜ਼ਮ ਬੜਾ ਸੌਖਾ ਮੈਕੈਨਿਜ਼ਮ ਹੈ। ਸਾਰੇ ਬੱਚੇ ਜਿਹੜੇ ਕੰਪਿਊਟਰ ਸੇਵੀ ਨੇ, ਉਹ ਬੜਾ ਵਧੀਆ ਸੌਖੇ ਤਰੀਕੇ ਨਾਲ ਭਰ ਸਕਦੇ ਨੇ। ਇਹ ਪੂਰਾ ਮੈਕੈਨਿਜ਼ਮ ਦੱਸਣਗੇ ਕਿਸ ਤਰ੍ਹਾਂ ਨਾਲ ਤੁਸੀਂ ਫਾਰਮ ਭਰ ਸਕਦੇ ਹੋ, ਫਾਰਮ ਦੇ ਦੂਜੀਆਂ ਆਪਸ਼ਨ ਕਿਵੇਂ ਐਡ ਕਰ ਸਕਦੇ ਆ। ਅਹ ਮੈਂ ਉਦਿਤ ਜੀ ਨੂੰ ਬੇਨਤੀ ਕਰਾਂਗਾ ਜੀ, ਪਲੀਜ਼।
ਸਭ ਤੋਂ ਪਹਿਲਾਂ ਆਪਾਂ P A U the website ਖੋਲਾਂਗੇ ਜੀ, ਜਿਹਦਾ U R L, ਜਿਹਨੂੰ ਆਪਾਂ ਕਹਿੰਦੇ ਹਾਂ ਕਿ U R L, ਉਹ ਹੈ P A U dot edu। ਜਦੋਂ ਆਪਾਂ P A U dot edu ਖੋਲਾਂਗੇ, ਕੁਛ ਇਦਾਂ ਦੀ ਵੈਬਸਾਈਟ ਖੁੱਲਦੀ ਹੈ ਆਪਣੀ P A U ਦੀ। ਇਹਦੇ ਉੱਪਰ ਆਹ ਲਿੰਕ ਦਿੱਤਾ ਹੋਇਆ P A U admissions ਦੋ ਹਜ਼ਾਰ ਪੱਚੀ-ਛੱਬੀ। ਜੇ ਦੋ ਹਜ਼ਾਰ ਪੱਚੀ-ਛੱਬੀ ਦੀ ਐਡਮਿਸ਼ਨਸ ਤੇ ਕਲਿੱਕ ਕਰਾਂਗੇ ਤਾਂ ਉਹ ਆਪਾਂ ਨੂੰ ਇੱਥੇ ਲੈ ਜਾਏਗਾ ਤੇ ਇੱਥੇ ਆਪਾਂ ਕਲਿੱਕ ਕਰਾਂਗੇ। ਕਲਿੱਕ, ਇਹ ਪੂਰਾ ਬ੍ਰੋਸ਼ਰ ਦਿੱਤਾ ਹੋਇਆ ਜੀ, ਜਿਹਦੇ ਚ ਆਫਟਰ ਪਲੱਸ ਟੂ ਕਿਹੜੇ ਕਿਹੜੇ ਕੋਰਸਿਸ ਹੈ ਉਹ ਦੱਸੇ ਗਏ ਹੈ, ਆਫਟਰ ਟੈਂਥ ਕਿਹੜੇ ਕਿਹੜੇ ਕੋਰਸਿਸ ਹੈ ਉਹ ਦੱਸੇ ਗਏ ਹੈ। ਸਾਰਾ ਬ੍ਰੋਸ਼ਰ ਤੁਸੀਂ ਪੜ੍ਹ ਸਕਦੇ ਹੋ ਕਿ ਤੁਹਾਡੇ ਲਈ ਕਿਹੜੇ ਕਿਹੜੇ ਕੋਰਸਿਸ ਕੰਮ ਦੇ ਹੈਗੇ ਆ। ਉਹ ਤੋਂ ਬਾਅਦ ਜਦੋਂ ਤੁਸੀਂ ਕੋਰਸ ਸਿਲੈਕਟ ਕਰ ਲਿਆ ਕਿ ਕਿਹੜਾ ਕੋਰਸ 'ਚ ਤੁਸੀਂ ਐਡਮਿਸ਼ਨ ਲੈਣੀ ਹੈ, ਉਹ ਤੋਂ ਬਾਅਦ ਤੁਸੀਂ "Click here to apply online" ਤੇ ਕਲਿੱਕ ਕਰਨਾ ਹੈ। ਜਦੋਂ ਕਲਿੱਕ here apply online ਤੇ ਕਲਿੱਕ ਕਰਤਾ ਤੇ ਇਹ ਖੁੱਲ ਜਾਏਗਾ ਜੀ ਐਡਮਿਸ਼ਨ ਪੋਰਟਲ, ਜਿਹਦੇ ਤੇ ਤੁਸੀਂ ਅਪਲਾਈ ਕਰਨਾ ਹੈ ਅਲੱਗ-ਅਲੱਗ ਕੋਰਸਿਸ ਲਈ। ਤੇ ਇੱਥੇ ਹੀ ਤੁਹਾਨੂੰ ਫਾਰਮ ਤੁਹਾਡਾ ਡਾਊਨਲੋਡ ਹੋਏਗਾ, ਪੇਮੈਂਟ ਵੀ ਇੱਥੇ ਹੀ ਹੋਏਗੀ ਤੇ ਐਡਮਿਟ ਕਾਰਡ ਵੀ ਇੱਥੋਂ ਹੀ ਮਿਲੇਗਾ। ਜੋ ਵੀ ਐਡਮਿਟ ਕਾਰਡ ਹੈ, ਪੇਪਰ ਤੋਂ ਇੱਕ ਹਫਤਾ ਪਹਿਲਾਂ ਇਸ਼ੂ ਹੁੰਦਾ ਹੈ। ਤੇ ਆਹ ਇੱਕ ਫਲੋ ਚਾਰਟ ਹੈ, ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਇਨਸਟਰਕਸ਼ਨਸ ਭਰਨੀ ਹੈ, ਯੂਜੀ ਪੀਜੀ ਕੋਰਸਿਸ ਚੈੱਕ ਕਰਨੇ ਹੈ, ਫਿਰ ਐਪਲੀਕੇਸ਼ਨ ਫਾਰਮ ਭਰਨਾ ਹੈ। ਮੈਂ ਤੁਹਾਨੂੰ ਲਾਈਵ ਕਰਕੇ ਵੀ ਦਿਖਾ ਦੇਣਾ। "Click here to read instructions and fill online application form", ਇਹ ਤੇ ਕਲਿੱਕ ਕਰਾਂਗੇ। ਜੇ ਆਪਾਂ ਇੱਥੇ ਕਲਿੱਕ ਕਰਾਂਗੇ ਤਾਂ ਆ ਜਾਏਗਾ ਪ੍ਰੋਸਪੈਕਟਸ। ਪ੍ਰੋਸਪੈਕਟਸ ਤੇ ਕਲਿੱਕ ਕਰਾਂਗੇ ਤਾਂ ਪ੍ਰੋਸਪੈਕਟਸ ਡਾਊਨਲੋਡ ਹੋ ਜਾਏਗਾ। ਇਹ 'ਚ ਤੁਸੀਂ ਸਾਰਾ ਪ੍ਰੋਸਪੈਕਟਸ ਬਾਰੇ ਪੜ੍ਹ ਸਕਦੇ ਹੋ ਕਿ ਵੀ ਕਿਹੜੇ ਕੋਰਸ ਦੀ ਕਿੰਨੀ ਫੀਸ ਹੈ, ਕਿੰਨੀਆਂ ਸੀਟਾਂ ਹੈ, ਕਿੱਥੇ ਕਿੱਥੇ ਉਹ ਕੋਰਸ ਅਵੇਲੇਬਲ ਹੈ। ਆਹ ਸਾਰਾ ਪ੍ਰੋਸਪੈਕਟਸ ਹੈ ਜੀ। ਕਿਹੜੇ ਕਿਹੜੇ ਕੋਰਸਿਸ ਬਾਰੇ ਸਾਰੀ ਡਿਟੇਲਡ ਜਾਣਕਾਰੀ ਜੋ ਵੀ ਅਵੇਲੇਬਲ ਹੈ, ਉਹ ਸਾਰੀ ਇਸ ਪ੍ਰੋਸਪੈਕਟਸ 'ਚ ਹੈ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਜਦੋਂ ਇੱਕ ਵਾਰੀ ਪ੍ਰੋਸਪੈਕਟਸ ਪੜ੍ਹ ਲਿਆ, ਦੇਖ ਲਿਆ ਵੀ ਤੁਹਾਨੂੰ ਕਿਹੜਾ ਕੋਰਸ ਸੈੱਟ ਬੈਠਦਾ ਹੈ, ਉਹ ਤੋਂ ਬਾਅਦ ਇਹ ਕੁਝ ਇਨਸਟਰਕਸ਼ਨਸ ਹੈ ਜਿਹੜੀਆਂ ਕਿ ਤੁਸੀਂ ਦੇਖਣੀਆਂ। ਐਤਕੀ ਫਾਰਮਰਸ ਵਾਰਡ ਲਈ ਦਸ ਪਰਸੈਂਟ ਸੀਟਾਂ ਐਕਸਟਰਾ ਦਿੱਤੀਆਂ ਗਈਆਂ ਸੀਈਟੀ ਦੇ ਪੇਪਰ 'ਚ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉਹ ਤੋਂ ਬਾਅਦ ਕੁਝ ਇਨਸਟਰਕਸ਼ਨਸ ਤੋਂ ਬਾਅਦ ਇੱਥੇ "Click here to apply online" ਕਰਨਾ ਹੈ। ਇੱਥੇ ਕਰਾਂਗੇ ਤਾਂ ਇਹ ਖੁੱਲ ਜਾਏਗਾ। ਇਹ ਆਪਣਾ ਐਪਲੀਕੇਸ਼ਨ ਫਾਰਮ ਹੈ ਜੀ। ਇਹ ਐਪਲੀਕੇਸ਼ਨ ਫਾਰਮ 'ਚ ਬੇਸਿਕ ਇਨਫੋਰਮੇਸ਼ਨ ਹੈ, ਕੋਈ ਬਹੁਤ ਜ਼ਿਆਦਾ ਡਿਟੇਲ ਨਹੀਂ ਹੈ, ਜਿੱਦਾਂ ਫਰਸਟ ਨੇਮ, ਲਾਸਟ ਨੇਮ, ਬੱਚੇ ਦਾ ਪਹਿਲਾ ਨਾਮ, ਅ, ਆਖਿਰਲਾ ਨਾਮ, father name, mother name, postal address।
ਡਿਸਟ੍ਰਿਕਟ ਵੀ ਕਿਹੜੇ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹੋ, ਪਿੰਨ ਕੋਡ ਕੀ ਹੈ, ਕੰਟੈਕਟ ਡਿਟੇਲਸ ਇੱਕ ਆਪਣਾ ਦੇ ਦਿਓ, ਇੱਕ ਮਦਰ ਫਾਦਰ ਦਾ ਕਿਸੇ ਦਾ ਨੰਬਰ ਦੇ ਦਿਓ, email I D. Email I D mandatory ਹੈ, ਇਹ ਸਹੀ ਤਰੀਕੇ ਨਾਲ ਭਰਿਓ। ਜੇ ਕੋਈ ਬੱਚਾ ਬਾਹਰੋਂ ਭਰਾ ਰਿਹਾ ਕਿਸੇ ਕੈਫੇ ਤੋਂ ਜਾਂ ਕਿਸੇ ਹੋਰ ਦੀ ਹੈਲਪ ਲੈ ਰਿਹਾ, ਤੇ ਈਮੇਲ ਆਈਡੀ ਜ਼ਰੂਰ ਆਪਣੀ ਹੀ ਭਰਿਓ, ਕਿਸੇ ਹੋਰ ਦੀ, ਕਿਉਂਕਿ ਜਿਹੜੀ ਵੀ ਫਰਦਰ ਕਮਿਊਨੀਕੇਸ਼ਨ ਹੈ, ਕੋਈ ਲਿੰਕ ਜਾਂਦਾ, ਕੁਝ ਵੀ ਜਾਂਦਾ, ਉਹ ਇਸ ਈਮੇਲ ਆਈਡੀ ਤੇ ਜਾਂਦਾ, ਤੇ ਈਮੇਲ ਆਈਡੀ ਜ਼ਰੂਰ ਆਪਣੀ ਭਰਿਓ। ਡੇਟ ਆਫ ਬਰਥ ਭਰਨੀ ਹੈ। ਇੱਥੇ ਤੁਸੀਂ ਸਿਲੈਕਟ ਕਰਨਾ ਵੀ ਤੁਸੀਂ ਕਿਹੜੇ ਕੋਰਸ 'ਚ ਪੇਪਰ ਦੇਣਾ, ਕਿਹੜੇ ਮਤਲਬ ਟੈਸਟ ਦੇਣਾ। ਸੀਈਟੀ ਹੈ ਜਿਹੜਾ ਪਲੱਸ ਟੂ ਤੋਂ ਬਾਅਦ ਵਾਲਾ ਹੈ, ਡਬਲ ਏਟੀ ਹੈ ਉਹ ਟੈਂਥ ਤੋਂ ਬਾਅਦ ਵਾਲਾ ਹੈ, ਮਾਸਟਰਸ ਦੇ ਉਹ ਗ੍ਰੈਜੂਏਸ਼ਨ ਤੋਂ ਬਾਅਦ ਵਾਲਾ ਹੈ, ਤੇ ਇਦਾਂ ਹੀ ਬਾਕੀ ਹੋਰ ਡਿਪਲੋਮਾ ਕੋਰਸਿਸ ਵੀ ਹੈਗੇ ਆ। ਜਿੱਦਾਂ ਆਪਾਂ ਸੀਈਟੀ ਤੇ ਐਡ ਕਰਦੇ ਹਾਂ, ਕਲਿੱਕ ਕਰਦੇ ਹਾਂ, ਤੇ ਸੀਈਟੀ ਜਿਹੜਾ ਉਹ ਆਫਟਰ ਪਲੱਸ ਟੂ ਜਾਂ ਟੂ ਇਅਰ ਡਿਪਲੋਮੇ ਤੋਂ ਬਾਅਦ ਹੈ। ਫਿਰ ਉਸ ਤੋਂ ਬਾਅਦ ਕਿਹੜੀ ਸਟਰੀਮ ਨਾਲ ਤੁਸੀਂ ਪੇਪਰ ਦੇਣਾ, ਫਿਜ਼ਿਕਸ, ਕੈਮਿਸਟਰੀ, ਮੈਥ ਨਾਲ, ਬਾਇਓ ਨਾਲ, ਐਗਰੀਕਲਚਰ ਹੈ ਜਾਂ ਹੋਮ ਸਾਇੰਸ ਨਾਲ। ਮਤਲਬ ਤੁਸੀਂ ਪਲੱਸ ਟੂ 'ਚ ਕਿਹੜਾ ਸਬਜੈਕਟ ਰੱਖਿਆ ਹੈ, ਫਿਜ਼ਿਕਸ, ਕੈਮਿਸਟਰੀ, ਬਾਇਓ ਜਾਂ ਫਿਜ਼ਿਕਸ, ਕੈਮਿਸਟਰੀ, ਮੈਥ। ਆਪਾਂ ਫਿਜ਼ਿਕਸ, ਕੈਮਿਸਟਰੀ, ਬਾਇਓ ਕਰਤਾ। ਫਿਰ ਆਪਾਂ ਇੱਥੇ ਕਲਿੱਕ ਕਰਾਂਗੇ ਐਡ ਟੈਸਟ ਪ੍ਰੋਗਰਾਮ, ਕਿ ਅਸੀਂ ਇਹ ਵਾਲਾ ਪ੍ਰੋਗਰਾਮ ਦੇਣਾ ਚਾਹੁੰਦੇ ਹਾਂ। ਹੁਣ ਆ ਜਾਏਗਾ, "Are you sure you want to add this test?" Okay ਕਰ ਦਾਂਗੇ ਤਾਂ ਇੱਥੇ ਐਡ ਹੋ ਜਾਏਗਾ ਕਿ ਹਾਂਜੀ, ਅਸੀਂ ਇਹ ਵਾਲਾ ਪੇਪਰ ਦੇਣਾ। ਹੁਣ ਸੀਈਟੀ ਦੇ ਨਾਲ ਇੱਕ ਹੋਰ ਐਡ ਹੁੰਦਾ ਬੀਐਸਈਟੀ। ਬੱਲੋਵਾਲ ਸੌਂਖੜੀ ਵੀ ਅਸੀਂ ਬੀਐਸਸੀ ਐਗਰੀਕਲਚਰ ਕਰਾਉਂਦੇ ਹਾਂ, ਤੇ ਜੇ ਉਹ ਵੀ ਤੁਸੀਂ ਨਾਲ ਐਡ ਕਰਨਾ ਹੈ ਤੇ ਉਹ ਐਡ ਕਰ ਸਕਦੇ ਹੋ। ਵੈਸੇ ਇੱਕ ਟੈਸਟ ਦੀ ਫੀਸ ਹੈ ਪੈਂਤੀ ਸੌ ਰੁਪਇਆ, ਬਟ ਜੇ ਆਪਾਂ ਦੋ ਦਿੰਨੇ ਆ ਤੇ ਉਹ ਪੈਂਤੀ ਸੌ ਪਲੱਸ ਪੰਦਰਾਂ ਸੌ ਲੱਗ ਕੇ ਪੰਜ ਹਜ਼ਾਰ ਹੁੰਦਾ। ਉਹ ਮਤਲਬ ਇੱਕ ਫੇਵਰ ਦਿੱਤਾ ਗਿਆ ਆਪਾਂ ਬੱਚਿਆਂ ਨੂੰ।
ਬਿਲਕੁਲ ਠੀਕ।
ਤੇ ਬੀਐਸਈਟੀ ਦੇ ਨਾਲ ਵੀ ਆਪਾਂ ਸੇਮ ਉਦਾਂ ਹੀ ਐਡ ਕਰਾਂਗੇ ਕਿ ਵੀ ਕਿਹੜਾ ਕਰਨਾ। ਐਡ ਪ੍ਰੋਗਰਾਮ ਕਰਾਂਗੇ ਤਾਂ ਦੋ ਟੈਸਟ ਹੋ ਗਏ, ਕਿ ਹੁਣ ਮੈਂ ਆਪਾਂ ਦੋ ਟੈਸਟਾਂ ਲਈ ਅਪਲਾਈ ਕਰ ਰਹੇ ਹਾਂ। ਇੱਥੇ ਆ ਗਿਆ। ਥੱਲੇ ਤੁਸੀਂ ਆਪਣੀ ਕੈਟੇਗਰੀ ਚੂਜ਼ ਕਰ ਸਕਦੇ ਹੋ ਕਿ ਤੁਸੀਂ ਕਿਹੜੀ ਕੈਟੇਗਰੀ ਨਾਲ ਪੇਪਰ ਦੇਣਾ। ਇੱਥੇ ਆਪਣੇ ਟਵੈਲਥ ਦੇ ਮਾਰਕਸ ਭਰਨੇ ਆ। ਜੇ ਰਿਜ਼ਲਟ ਕਿਸੇ ਦਾ ਨਹੀਂ ਆਇਆ ਤੇ ਮਾਰਕਸ ਜ਼ੀਰੋ ਜ਼ੀਰੋ ਭਰ ਕੇ ਫੋਟੋ ਤੇ ਸਾਈਨ ਅਪਲੋਡ ਕਰਕੇ ਸਬਮਿਟ ਕਰ ਦੇਣਾ। ਇਹਦਾ ਇੱਕ ਲਿੰਕ ਈਮੇਲ ਤੇ ਜਾਏਗਾ ਜੀ।
ਹੂੰ।
ਜਦੋਂ ਈਮੇਲ ਤੇ ਲਿੰਕ ਜਾਏਗਾ, ਵੈਰੀਫਾਈ ਕਰਕੇ ਫਿਰ ਇੱਥੇ ਹੀ ਤੁਹਾਨੂੰ ਪੇਮੈਂਟ ਦੀ ਆਪਸ਼ਨ ਮਿਲੇਗੀ, ਪੇ ਕਰਕੇ ਆਨਲਾਈਨ, ਤੇ ਨਾਲ ਦੀ ਨਾਲ ਤੁਹਾਨੂੰ ਫਾਰਮ ਦਾ ਪ੍ਰਿੰਟ ਵੀ ਮਿਲ ਜਾਏਗਾ। ਇਹ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਏਗਾ। ਫਾਰਮ ਤੁਸੀਂ ਕਿਤੇ ਨਹੀਂ ਸੈਂਡ ਕਰਨਾ, ਕੁਝ ਨਹੀਂ ਕਰਨਾ, ਆਪਣੇ ਕੋਲ ਬਸ ਉਹਦੀ ਕਾਪੀ ਪੇਮੈਂਟ ਦੀ ਤੇ ਫਾਰਮ ਦੀ ਮੇਨਟੇਨ ਕਰਕੇ ਰੱਖਣੀ ਹੈ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਅਕੈਡਮਿਕ ਬ੍ਰਾਂਚ ਰਜਿਸਟਰਾਰ ਆਫਿਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੇ ਅੱਗੇ ਉਹ ਮੈਨੂੰ ਰੀਡਾਇਰੈਕਟ ਕਰ ਦੇਣਗੇ ਤੇ ਆਪਾਂ ਜੋ ਵੀ ਪ੍ਰੋਬਲਮ ਹੋਏਗੀ ਬੱਚੇ ਦੀ ਰਿਜ਼ੋਲਵ ਹੋ ਜਾਏਗੀ। ਟੈਸਟ ਤੋਂ ਇੱਕ ਹਫਤਾ ਪਹਿਲਾਂ ਐਡਮਿਟ ਕਾਰਡ ਇਸ਼ੂ ਹੋਣਗੇ। ਇਸੇ ਪੋਰਟਲ ਤੇ ਸੇਮ ਪ੍ਰੋਸੈਸ ਦੇ ਥਰੂ ਆਪਾਂ ਐਡਮਿਟ ਕਾਰਡ ਤੁਸੀਂ ਚੈੱਕ ਕਰ ਸਕਦੇ ਹੋ ਤੇ ਡਾਊਨਲੋਡ ਕਰ ਸਕਦੇ ਹੋ। ਸਾਰਿਆਂ ਨੂੰ ਐਸਐਮਐਸ ਰਾਹੀਂ ਇੰਟੀਮੇਟ ਵੀ ਕੀਤਾ ਜਾਏਗਾ ਜਦੋਂ ਵੀ ਐਡਮਿਟ ਕਾਰਡ ਇਸ਼ੂ ਹੋਣਗੇ।